ਪੰਜਾਬੀ ਸਿੰਗਰ ਗੁਲਾਬ ਸਿੱਧੂ, ਜਿਸ ਨੇ ਕਿ 11 ਜ਼ਰੂਰਤਮੰਦ ਕੁੜੀਆਂ ਦੇ ਵਿਆਹ ਦਾ ਪ੍ਰੋਗਰਾਮ ਰਖਾਇਆ ਸੀ, ਜਿੱਥੇ ਗੁਲਾਬ ਸਿੱਧੂ ਨੇ ਕਈ ਗਾਇਕਾਂ ਨੂੰ ਵੀ ਸੱਦਾ ਦਿੱਤਾ ਸੀ। ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਵੀ ਇਸ ਵਿਆਹ ਦੇ ਪ੍ਰੋਗਰਾਮ ਵਿੱਚ ਸ਼ਾਮਿਲ ਹੋਏ, ਜਿੱਥੇ ਉਹਨਾਂ ਨੇ ਨਵ ਵਿਆਹੀਆਂ ਜੋੜਿਆਂ ਨੂੰ ਆਸ਼ੀਰਵਾਦ ਦਿੱਤਾ। ਇਸ ਵਿਆਹ ਦੇ ਪ੍ਰੋਗਰਾਮ ਵਿੱਚ ਜਦੋਂ ਗਾਇਕ baaghi ਗੀਤ ਗਾ ਰਿਹਾ ਸੀ ਤਾਂ ਸਰਦਾਰ ਬਲਕੌਰ ਸਿੰਘ ਸਟੇਜ ਦੇ ਕੋਲ baaghi ਨੂੰ ਮਿਲਣ ਆਉਂਦੇ ਨੇ, ਤਾਂ baaghi ਸਰਦਾਰ ਬਲਕੌਰ ਸਿੰਘ ਨੂੰ ਮਿਲਿਆ ਅਤੇ ਕਿਹਾ ਕਿ ਉਸਨੇ ਇੱਕ ਗੀਤ ਲਿਖਿਆ ਹੈ, ਮੈਂ ਤੁਹਾਨੂੰ ਉਸ ਗੀਤ ਦੀਆਂ ਕੁਝ ਲਾਈਨਾਂ ਸੁਣਾਉਣੀ ਚਾਹੁੰਦਾ ਹਾਂ, ਜਿਸ ਵਿੱਚ ਸਿੱਧੂ ਮੂਸੇਵਾਲੇ ਦਾ ਵੀ ਜ਼ਿਕਰ ਹੈ। ਬਾਪੂ ਬਲਕੌਰ ਸਿੰਘ ਜੀ ਨੇ ਗੀਤ ਸੁਣਨ ਤੋਂ ਬਾਅਦ baaghi ਨੂੰ ਡਾਲਰ ਆਸ਼ੀਰਵਾਦ ਵਜੋਂ ਦਿੱਤੇ। baaghi ਨੇ ਕਿਹਾ ਕਿ ਤੁਸੀਂ ਮੈਨੂੰ ਡਾਲਰ ਆਸ਼ੀਰਵਾਦ ਵਜੋਂ ਦਿੱਤੇ ਨੇ, ਇਹਨਾਂ ਨੂੰ ਮੈਂ ਖਰਚਾਂਗਾ ਨਹੀਂ, ਸਗੋਂ ਹਮੇਸ਼ਾ ਸੰਭਾਲ ਕੇ ਰੱਖਾਂਗਾ। ਤੁਸੀਂ ਵੀ ਦੇਖੋ ਵਾਇਰਲ ਹੋ ਰਹੀ ਵੀਡੀਓ।
ਹਾਏ ਕਾਪ ਕੋਲ ਖੜਕੀ ਮੋਹਾਲੀ ਗੱਡੀ ਵੜੀ ਆ, baaghi ਤੇਰਾ ਸੁਣਦਾ ਨਾ ਮਾਨ ਨਾ ਕੋਈ ਖਾਨੀ, ਮੂਸ ਟੇਪ ਲਾ ਦੇ ਝੋਟਾ ਆਪਣੀਆਂ ਜਾਨੀ। ਹਾਏ ਇੱਕ ਗੱਲ ਪੱਕੀ, ਵਿਆਹ ਤਾਂ ਤੇਰੇ ਨਾਲ ਕਰਾਉਣਾ ਨੀ, ਖਾਬ ਆ ਅਧੂਰਾ ਵਿਆਹ ਤੇ ਮੂਸਾ ਸੀ ਲਵਾਉਣਾ ਨੀ। ਅਗਲਾ ਗਾਣਾ ਰਿਲੀਜ਼ ਕਰਾਂਗੇ, ਉਹਦੇ ਵਿੱਚ ਇਹ ਲਾਈਨਾਂ ਪਾਈਆਂ ਹੋਈਆਂ।
ਹਾਂਜੀ ਦੋਸਤੋ, ਕਿਵੇਂ ਦਾ ਲੱਗਿਆ ਤੁਹਾਨੂੰ ਇਹ Song ਤੇ ਕੌਣ-ਕੌਣ ਐਕਸਾਈਟਿਡ ਹੈ ਇਸ ਗੀਤ ਨੂੰ ਲੈ ਕੇ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸੇ ਤਰ੍ਹਾਂ ਦੀ ਹੋਰ ਨਵੀਂ ਅਪਡੇਟ ਜਾਣਨ ਲਈ ਸਾਡੇ ਚੈਨਲ ਨੂੰ ਜ਼ਰੂਰ ਸਪੋਰਟ ਕਰ ਦਿਓ। ਧੰਨਵਾਦ ਜੀ।